ਕਰਨ ਵਾਸਤੇ ਆਏ ਹੋ, ਕਿਸ ਤਰ੍ਹਾਂ ਦਾ ਲੱਗਦਾ?
ਜੋ ਬੋਲੇ ਸੋ ਨਿਰਭੈ।
ਸਭ ਤੋਂ ਪਹਿਲਾਂ ਤਾਂ ਮੈਂ ਸਾਡੇ ਪੱਤਰਕਾਰ ਬੰਧੂ ਸਾਹਿਬਾਨ, ਤੁਸੀਂ ਸਾਰੇ ਇੱਥੇ ਬੜੀ ਵੱਡੀ ਗਿਣਤੀ 'ਚ ਆਏ ਹੋ, ਮੈਂ ਸਭ ਤੋਂ ਪਹਿਲਾਂ ਤਾਂ ਤੁਹਾਡਾ ਧੰਨਵਾਦ ਕਰਦਾ, ਕਿਉਂਕਿ 7:30 ਵਜੇ ਦਾ ਟਾਈਮ ਸੀ। ਮੇਰੇ ਅੱਜ ਕੱਲ੍ਹ ਸਨਮਾਨ ਸਮਾਰੋਹ ਜਿਹੜੇ ਨੇ ਚੱਲ ਰਹੇ ਨੇ ਔਰ ਲਗਾਤਾਰ ਸਵੇਰ ਤੋਂ ਲੈ ਕੇ ਹੁਣ ਤੱਕ ਜਿਹੜਾ ਮੈਂ ਥੋੜ੍ਹਾ ਲੇਟ ਹੋਇਆ ਵਾਂ, ਉਹਦੇ ਲਈ ਮੈਂ ਸਭ ਤੋਂ ਪਹਿਲਾਂ ਤਾਂ ਤੁਹਾਡੇ ਕੋਲੋਂ ਸ਼ਮਾ ਯਾਚਨਾ ਜਿਹੜੀ ਆ ਉਹ ਖੇਦ ਪ੍ਰਗਟ ਕਰਦਾ ਵਾਂ। ਦੂਸਰਾ, ਅੱਜ ਸਾਡੇ ਬਹੁਤ ਹੀ ਸਤਿਕਾਰਯੋਗ ਅਸ਼ੋਕ ਜੀ, ਅਨਿਲ ਜੀ, ਵਿੱਕੀ ਜੀ ਔਰ ਉਹਨਾਂ ਦੇ ਫਾਦਰ ਸਾਹਿਬ ਕਮਲ ਰਾਜ ਬੈਂਸ ਸਾਹਿਬ, ਜਿਹੜੇ ਪਿਛਲੇ ਲਗਭਗ 30 ਸਾਲ ਤੋਂ ਸਾਡੇ ਨਾਲ ਸੇਵਾਦਾਰ ਦੇ ਤੌਰ ਤੇ ਇੱਕ ਸੰਗਠਨ ਦੇ ਵਿੱਚ ਕੰਮ ਕਰਦੇ ਰਹੇ, ਯੂਨੀਅਨ 'ਚ ਵੀ ਸੀਨੀਅਰ ਵਾਈਸ ਪ੍ਰੈਜ਼ੀਡੈਂਟ ਤੌਰ ਤੇ ਵੀ ਇਹਨਾਂ ਨੇ ਕੰਮ ਕੀਤਾ ਵਾ। ਤੋ ਇਹ ਠੇਕਾ ਜਿਹੜਾ ਵਾ ਪਿਛਲੇ ਦਿਨੀ ਇਹ ਸਤਿਕਾਰਯੋਗ ਜੋ ਮੇਰੇ ਨਾਲ ਬੈਠੇ ਨੇ ਆ ਸਾਡੇ ਇਹਨਾਂ ਦੇ ਅਸ਼ੋਕ ਜੀ ਦੇ ਗੁਰੂ ਜੀ, ਕੀ ਨਾਮ ਹੈ ਤੁਹਾਡਾ? ਰਣਵੀਰ। ਰਣਵੀਰ ਜੀ ਵੀ ਆਏ ਹੋਏ ਨੇ। ਤੋ ਇਹਨਾਂ ਨੇ ਠੇਕਾ ਜਿਹੜਾ ਦਰੇਸੀ ਦਾ ਸਭ ਤੋਂ ਜਿਹਨੂੰ ਪ੍ਰਾਚੀਨ ਕਹਿੰਦੇ ਆਪਾਂ, ਜਦੋਂ ਮੈਂ ਛੋਟਾ ਬੱਚਾ ਹੁੰਦਾ ਸੀ ਤਾਂ ਮੇਰੇ ਪਿਤਾ ਜੀ ਤੇ ਮੇਰੀ ਮਾਤਾ ਜੀ ਉਦੋਂ ਸਾਨੂੰ ਇੱਥੇ ਲੈ ਕੇ ਆਉਂਦੇ ਹੁੰਦੇ ਸੀ ਤੇ ਲੁਧਿਆਣੇ 'ਚ ਕਿਸੇ ਹੋਰ ਜਗ੍ਹਾ ਦੁਸਹਿਰਾ ਮੇਲਾ ਜਿਹੜਾ ਵਾ ਉਹ ਕਦੀ ਲੱਗਦਾ ਨਹੀਂ ਸੀ। ਲੇਕਿਨ ਅੱਜ ਬਥੇਰੇ ਹੋ ਗਏ ਆ, ਜਿੰਨੇ ਮਰਜ਼ੀ ਹੋਰ ਬਣ ਜਾਣ, ਪਰ ਜੋ ਦਰੇਸੀ ਦਾ ਮੇਲਾ ਦੇਖਣ ਲਈ ਲੋਕ ਆਉਂਦੇ ਨੇ ਉਹ ਸ਼ਾਇਦ ਕਿਤੇ ਹੋਰ ਜਿਹੜਾ ਵਾ ਉਹ ਦੇਖਣ ਨੂੰ ਮਨ ਨੂੰ ਸਕੂਨ ਜਿਹੜਾ ਵਾ ਉਹ ਸ਼ਾਇਦ ਮਿਲਦਾ ਨਹੀਂ। ਤੋ ਇਸ ਲਈ ਮੈਂ ਸਭ ਤੋਂ ਪਹਿਲਾਂ ਤਾਂ ਸਾਰੇ ਸ਼ਹਿਰ ਵਾਸੀਆਂ ਨੂੰ, ਰਾਮਲੀਲਾ ਪ੍ਰਬੰਧਕ ਕਮੇਟੀ ਜਿਹੜੀ ਆ ਉਹਨਾਂ ਦੇ ਬਹੁਤ ਹੀ ਸਤਿਕਾਰਯੋਗ ਬੱਸੀ ਸਾਹਿਬ, ਉਹਨਾਂ ਦੀ ਸਾਰੀ ਟੀਮ ਨੂੰ ਮੁਬਾਰਕਾਂ, ਬਹੁਤ ਬਹੁਤ ਧੰਨਵਾਦ ਕਰਨ ਦੇਣਾ ਚਾਹੁੰਦਾ। ਔਰ ਨਾਲ ਮਰਵਾਹਾ ਸਾਹਿਬ, ਨਾਲ ਦੀ ਨਾਲ ਆਹ ਜਿਹੜੀ ਟੀਮ ਬੈਠੀ ਆ, ਕਮਲ ਜੀ ਬੈਠੇ ਨੇ, ਵਿੱਕੀ ਜੀ ਬੈਠੇ ਨੇ, ਅਨਿਲ ਜੀ ਬੈਠੇ ਨੇ, ਅਸ਼ੋਕ ਸਿਰਸਵਾਲ ਸਾਹਿਬ ਬੈਠੇ ਨੇ, ਰਣਵੀਰ ਜੀ ਬੈਠੇ ਨੇ ਤੇ ਬਾਕੀ ਇਹਨਾਂ ਦੀ ਸਾਰੀ ਟੀਮ ਜਿਹੜੀ ਆ ਉਹਨਾਂ ਨੂੰ ਵੀ ਬਹੁਤ ਬਹੁਤ ਮੁਬਾਰਕਬਾਦ ਦਿੰਦਾ ਵਾਂ। ਤੁਹਾਡੇ ਮਾਧਿਅਮ ਤੋਂ ਸਭ ਤੋਂ ਪਹਿਲਾਂ ਮੈਂ ਸ਼ਹਿਰ ਨਿਵਾਸੀਆਂ ਨੂੰ ਵੀ ਦੁਸਹਿਰਾ ਪਰਵ ਦੀ ਜਿਹੜੀ ਆ ਬਹੁਤ ਬਹੁਤ ਮੁਬਾਰਕਬਾਦ ਦਿੰਦਾ ਵਾਂ, ਕਿਉਂਕਿ ਅੱਜ ਜਿਹੜੀ ਤਰੀਕ ਆ ਇਹ ਲਗਭਗ 2 ਤਰੀਕ ਨੂੰ ਦੁਸਹਿਰਾ ਪਰਵ ਆ। 14 ਤਰੀਕ ਤੋਂ ਲੈ ਕੇ 2 ਤਰੀਕ ਤੱਕ ਦੁਸਹਿਰਾ ਪਰਵ ਜਿਹੜਾ ਮਨਾਇਆ ਜਾਣਾ ਵਾ। ਔਰ ਇਸ ਤੋਂ ਇਲਾਵਾ 7 ਤਰੀਕ ਨੂੰ ਪਰਮਪਿਤਾ ਪਰਮਾਤਮਾ ਭਗਵਾਨ ਵਾਲਮੀਕੀ ਜੀ ਮਹਾਰਾਜ ਦਾ ਪਾਵਨ ਪ੍ਰਗਟ ਦਿਵਸ ਆ। 6 ਤਰੀਕ ਨੂੰ ਵਿਸ਼ਾਲ ਸ਼ੋਭਾ ਯਾਤਰਾ ਜਿਹੜੀ ਆ ਉਹ ਵੀ ਇਸੇ ਮੈਦਾਨ ਚੋਂ ਕੀਤੀ ਜਾਣੀ ਆ। ਤਾਂ ਮੈਂ ਇਸ ਸੰਬੰਧੀ ਜਿਹੜੀ ਆ ਉਹ ਤੁਹਾਡੇ ਮਾਧਿਅਮ ਤੋਂ ਕਹਿਣਾ ਚਾਹੁੰਦਾ ਵਾਂ ਕਿ ਸਾਰਿਆਂ ਨੂੰ ਨਿਵੇਦਨ ਆ, ਮੈਂ ਜ਼ਿਲ੍ਹਾ ਪ੍ਰਸ਼ਾਸਨ ਨਾਲ ਵੀ ਕੱਲ੍ਹ ਗੱਲ ਕਰਾਂਗਾ, ਮੰਦਰ ਪ੍ਰਬੰਧਕ ਕਮੇਟੀ ਨਾਲ ਵੀ ਗੱਲ ਕਰਾਂਗਾ ਕਿ ਲਗਭਗ ਜਿਹੜਾ ਮੇਲਾ ਵਾ ਇਹ 7 ਅਕਤੂਬਰ ਤੱਕ ਪਾਵਨ ਪ੍ਰਗਟ ਦਿਵਸ ਤੱਕ ਜਿਹੜਾ ਵਾ ਉਹ ਚੱਲੂਗਾ।
6 ਨੂੰ ਬਹੁਤ ਵੱਡੀ ਤਾਦਾਦ ਦੇ ਅੰਦਰ, ਕਿਉਂਕਿ ਲਗਭਗ ਤੁਹਾਨੂੰ ਵੀ, ਤੁਸੀਂ ਵੀ ਸਾਰੇ ਜਾਣਦੇ ਹੋ, ਔਰ 36ਵੀਂ ਜਿਹੜੀ ਵਿਸ਼ਾਲ ਜੋ ਸ਼ੋਭਾ ਯਾਤਰਾ ਵਾ, ਉਹ ਐਤਕੀ 6 ਤਰੀਕ ਨੂੰ ਹੋਣੀ ਆ। ਪੂਰੇ ਨਾਰਦਰਨ ਇੰਡੀਆ ਦੇ ਅੰਦਰ ਉਸ ਤੋਂ ਬੜੀ ਕੋਈ ਸ਼ੋਭਾ ਯਾਤਰਾ ਨਹੀਂ ਹੁੰਦੀ। ਤਾਂ ਮੈਂ ਇਸ ਸੰਬੰਧੀ ਲਗਭਗ ਜਿਹੜਾ ਵਾ ਜ਼ਿਲ੍ਹਾ ਪ੍ਰਸ਼ਾਸਨ ਨਾਲ ਕੱਲ੍ਹ ਹੀ ਜਿਹੜੀ ਆ ਗੱਲ ਕਰਨ ਜਾ ਰਿਹਾ ਵਾਂ, ਮੰਦਰ ਪ੍ਰਬੰਧਕ ਕਮੇਟੀ ਨਾਲ ਵੀ ਗੱਲ ਕਰਾਂਗਾ ਕਿ ਦੁਸਹਿਰਾ ਪਰਵ ਜਿਹੜਾ ਵਾ ਉਹ 2 ਤਰੀਕ ਤੱਕ ਆ ਤੇ 5 ਦਿਨ ਜਿਹੜੇ ਨੇ ਉਹ ਸਾਡੇ ਸਮਾਜ ਦੇ ਲੋਕ ਜਿਹੜੇ ਨੇ, ਉਹਨਾਂ ਦੀਆਂ ਧੀਆਂ ਭੈਣਾਂ ਬੱਚੇ ਸਾਰੇ ਇੱਥੇ ਆਉਂਦੇ ਨੇ। ਔਰ ਠੇਕੇਦਾਰ ਜੀ, ਇਹਨਾਂ ਨੂੰ ਵੀ ਮੈਂ ਬੇਨਤੀ ਕਰਾਂਗਾ ਕਿ ਤੁਸੀਂ, ਮੈਂ ਤੁਹਾਡੇ ਨਾਲ ਆ, ਤੁਸੀਂ ਮੇਰੇ ਨਾਲ ਆ, 7 ਤਰੀਕ ਤੱਕ ਤੁਸੀਂ ਜਿਹੜਾ ਵਾ ਇਹ ਮੇਲਾ ਇਸੇ ਤਰ੍ਹਾਂ ਜਾਰੀ ਰੱਖਣਾ। ਮੈਂ ਕੱਲ੍ਹ ਹੀ ਇਹਦੀ ਜਿਹੜੀ ਸਾਰੀ ਗੱਲਬਾਤ ਆ ਉਹ ਲੋਕਲ ਪ੍ਰਸ਼ਾਸਨ ਨਾਲ ਕਰਾਂਗਾ ਔਰ ਮੈਂ ਸਾਰੇ ਦੁਬਾਰਾ ਫਿਰ ਤੁਹਾਡੇ ਮਾਧਿਅਮ ਤੋਂ ਸ਼ਹਿਰ ਨਿਵਾਸੀਆਂ ਨੂੰ ਦੁਸਹਿਰਾ ਪਰਵ ਦੀ ਜਿਹੜੀ ਆ ਬਹੁਤ ਬਹੁਤ ਮੁਬਾਰਕਬਾਦ ਦਿੰਦਾ ਵਾਂ। ਤੇ ਨਾਲ ਦੀ ਨਾਲ ਇੱਕ ਗੱਲ ਹੋਰ ਕਹਿਣਾ ਚਾਹਨਾ, ਉਹ ਇਹ ਆ ਕਿ ਤੁਸੀਂ ਆਪਣੇ ਬੱਚਿਆਂ ਨੂੰ ਲੈ ਕੇ ਆਓ, ਆਪਣੇ ਪਰਿਵਾਰਾਂ ਨੂੰ ਲੈ ਕੇ ਆਓ। ਇੱਥੇ ਤੁਹਾਨੂੰ ਹਰ ਤਰ੍ਹਾਂ ਦੀ ਸੁਵਿਧਾ ਜਿਹੜੀ ਆ, ਹਰ ਤਰ੍ਹਾਂ ਦੀ ਸੁਰੱਖਿਆ ਜਿਹੜੀ ਆ, ਉਹ ਸਾਡੀਆਂ ਬੱਚੀਆਂ ਨੂੰ, ਭੈਣਾਂ ਨੂੰ, ਬੇਟੀਆਂ ਨੂੰ, ਸਾਡੀਆਂ ਨੂੰਹਾਂ ਨੂੰ, ਸਾਡੀਆਂ ਮਾਵਾਂ ਨੂੰ, ਉਹਨਾਂ ਨੂੰ ਸਭ ਨੂੰ ਮਿਲੂਗੀ। ਕੋਈ ਸ਼ਰਾਰਤੀ ਅਨਸਰ ਜਿਹੜਾ ਵਾ ਉਹਨੂੰ ਇੱਥੇ ਖੱਪ ਕਰਨ ਦੀ ਆਦਤ ਜਿਹੜੀ ਆ, ਜਿਹੜੀ ਪੁਰਾਣੀ ਹੋ ਸਕਦੀ ਆ, ਉਹ ਬਿਲਕੁਲ ਨਹੀਂ ਪੈਣ ਦਿੱਤੀ ਜਾਊਗੀ। ਮਾਣਯੋਗ ਸੀਪੀ ਸਾਹਿਬ ਨਾਲ ਕੱਲ੍ਹ ਮੇਰੀ ਮੀਟਿੰਗ ਆ 12 ਵਜੇ, ਮੈਂ ਇਹ ਇਸ਼ੂ ਜਿਹੜਾ ਵਾ ਉਹਨਾਂ ਨਾਲ ਵੀ ਡਿਸਕਸ ਕਰੂੰਗਾ ਕਿ ਇੱਥੇ ਵੱਧ ਫੋਰਸ ਜਿਹੜੀ ਆ ਉਹ ਲਾਈ ਜਾਵੇ, ਕਿਉਂਕਿ ਦ੍ਰੇਸੀ ਮੈਦਾਨ ਜਿਹੜਾ ਵਾ ਉਹ ਸਭ ਤੋਂ ਪ੍ਰਾਚੀਨ ਦੁਸਹਿਰਾ ਪਰਬ ਮੈਦਾਨ ਆ ਔਰ ਇੱਥੇ ਕੋਈ ਸ਼ਰਾਰਤੀ ਅਨਸਰ ਜਿਹੜਾ ਵਾ ਉਹ ਦੇਖਣ ਨੂੰ ਮਿਲਣਾ ਨਹੀਂ ਚਾਹੀਦਾ। ਸਾਡੀਆਂ ਧੀਆਂ ਭੈਣਾਂ ਬੜੀ ਵੱਡੀ ਤਾਦਾਦ ਦੇ ਮੇਲੇ 'ਚ ਆਉਂਦੀਆਂ ਵਾ, ਨੌਜਵਾਨ ਵੀਰ ਆਉਂਦੇ ਨੇ, ਕਿਸੇ ਤਰ੍ਹਾਂ ਦਾ ਕੋਈ ਸ਼ਰਾਰਤੀ, ਕਿਸੇ ਦਾ ਮੋਬਾਈਲ, ਕਿਸੇ ਨੂੰ ਥ੍ਰੈਟ, ਕੋਈ ਚੀਜ਼ ਜਿਹੜੀ ਆ ਉਹ ਹੋਣ ਨਹੀਂ ਦਿੱਤੀ ਜਾਊਗੀ। ਇਹ ਮੇਲਾ ਜਿਹੜਾ ਵਾ ਪੂਰਾ ਸ਼ਾਂਤੀ ਪ੍ਰਿਆ ਜਿਹੜਾ ਵਾ, ਸ਼ਾਂਤੀ ਪ੍ਰਤੀਕ ਜਿਹੜਾ ਵਾ ਇਹ ਮਨਾਇਆ ਜਾਊਗਾ। ਇਹਦੇ ਲਈ ਮੈਂ ਪ੍ਰਸ਼ਾਸਨ ਨੂੰ ਵੀ ਬੇਨਤੀ ਕਰਾਂਗਾ, ਠੇਕੇਦਾਰ ਬੈਠੇ ਨੇ ਸਾਰੇ, ਇਹਨਾਂ ਨੂੰ ਵੀ ਬੇਨਤੀ ਕਰਾਂਗਾ ਤੇ ਤੁਹਾਡੇ ਮਾਧਿਅਮ ਤੋਂ ਸ਼ਹਿਰ ਨਿਵਾਸੀਆਂ ਨੂੰ ਵੀ ਬੇਨਤੀ ਕਰਾਂਗਾ ਕਿ ਤੁਸੀਂ ਇੱਥੇ ਆਓ, ਬਿਲਕੁਲ ਤੁਹਾਨੂੰ ਸ਼ਾਂਤੀ ਨਾਲ ਤੁਹਾਡਾ ਮਨੋਰੰਜਨ ਵਾਸਤੇ ਇਹ ਸਾਰਾ ਕੀ ਜਿਹੜਾ ਮੇਲਾ ਚੱਲ ਰਿਹਾ, ਇਹ ਪੂਰਾ ਮਨੋਰੰਜਨ ਦੇ ਨਾਲ ਤੁਹਾਨੂੰ ਇੱਥੇ ਦੇਖਣ ਨੂੰ ਮਿਲੂਗਾ, ਕਿਉਂਕਿ ਇਹ ਇੱਕ ਇਤਿਹਾਸਿਕ ਜਗ੍ਹਾ ਵਾ। ਇਸ ਇਤਿਹਾਸਿਕ ਜਗ੍ਹਾ ਦੇ ਵਿੱਚ ਤੁਸੀਂ ਦੇਖਿਓ ਕਿ ਜਦੋਂ ਇੱਥੇ ਐਂਟਰੀ ਹੁੰਦੀ ਆ, ਭਗਵਾਨ ਵਾਲਮੀਕੀ ਜੀ ਮਹਾਰਾਜ ਦੀ ਮੂਰਤੀ ਆ। ਅੰਦਰ ਵੜਨ ਤੋਂ ਪਹਿਲਾਂ ਨਤਮਸਤਕ ਹੋ ਕੇ ਲੋਕ ਅੰਦਰ ਆਉਂਦੇ ਆ, ਕਿਉਂਕਿ ਪ੍ਰਾਚੀਨ ਹੈ ਇਹ। 1900 ਲਗਭਗ 68 ਦੇ ਅੰਦਰ ਜਿਹੜੀ ਪ੍ਰਮਾਤਮਾ ਦੀ ਮੂਰਤੀ ਜਿਹੜੀ ਆ ਉਸ ਦੀ ਸਥਾਪਨਾ ਇੱਥੇ ਹੋਈ ਸੀ। ਸਾਡੇ ਪੂਰਵਜ ਜਿਹੜੇ ਨੇ ਜਦੋਂ ਵੀ ਸ਼ੋਭਾ ਯਾਤਰਾ ਕਰਦੇ ਸੀ, ਇਸ ਮੂਰਤੀ ਤੋਂ ਪਹਿਲਾਂ ਆਰਾਧਨਾ ਕੀਤੀ ਜਾਂਦੀ ਸੀ, ਫਿਰ ਸ਼ੋਭਾ ਯਾਤਰਾ ਦੀ ਆਰੰਭਤਾ ਕੀਤੀ ਜਾਂਦੀ ਸੀ। ਤੇ ਇਸ ਵਾਸਤੇ ਬਿਲਕੁਲ ਸਹੀ ਫੈਸਲਾ ਵਾ, ਸਾਰੇ ਇੱਥੇ ਆਓ। ਕੋਈ ਜਿਹੜੀ ਪਰਚੀ ਆ ਬਾਕੀ ਜਗ੍ਹਾ ਹੋ ਸਕਦੀ ਐਂਟਰੀ ਫੀਸ, ਇੱਥੇ ਕੋਈ ਐਂਟਰੀ ਫੀਸ ਜਿਹੜੀ ਆ ਉਹ ਨਹੀਂ ਲਿੱਤੀ ਜਾਊਗੀ। ਇੱਕ ਇਹ ਮੈਂ ਹੋਰ ਵੀ ਨਾਲ ਕਲੀਅਰ ਕਰਨਾ ਚਾਹੁੰਦਾ ਤੁਹਾਡੇ ਮਾਧਿਅਮ ਤੋਂ, ਪੱਤਰਕਾਰ ਬੰਧੂ ਨੇ ਸਾਡੇ, ਤੁਸੀਂ ਸਾਡੀ ਆਵਾਜ਼ ਆ, ਤੁਸੀਂ ਚੌਥਾ ਸਤੰਭ ਦੇਸ਼ ਦਾ।
ਜਿਹੜੇ ਇੱਥੇ ਕੈਮਰੇ ਆ, ਉਹ ਵੀ ਲਾਏ ਜਾ ਰਹੇ ਆ, ਸੀਸੀਟੀਵੀ ਕੈਮਰੇ ਨੇ। ਇਸ ਤੋਂ ਇਲਾਵਾ ਹਰ ਤਰ੍ਹਾਂ ਦੀ ਦੇਖਭਾਲ ਸਾਡੇ ਕਾਰਜਕਰਤਾ ਜਿਹੜੇ ਨੇ ਉਹ ਵੀ ਕਰਨਗੇ। ਹਰ ਚੀਜ਼ ਦੀ ਜਾਣਕਾਰੀ ਜਿਹੜੀ ਆ ਉਹ ਸਾਨੂੰ ਵੀ ਹੋਊਗੀ ਤੇ ਜ਼ਿਲ੍ਹਾ ਪ੍ਰਸ਼ਾਸਨ ਨੂੰ ਵੀ ਹੋਊਗੀ।
ਅੱਜ ਤਕਰੀਬਨ ਕਈ ਸਾਲਾਂ ਤੋਂ ਲੁਧਿਆਣਾ ਦੀ ਧਰਤੀ ਉੱਤੇ ਪੰਜਾਬ ਪੱਧਰੀ ਜਿਹੜਾ ਦੁਸਹਿਰਾ ਰਾਮਲੀਲਾ ਕਮੇਟੀ ਵੱਲੋਂ ਮਨਾਇਆ ਜਾਂਦਾ, ਉਹ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਬਹੁਤ ਹੀ ਇੱਥੇ ਅੱਛੇ ਢੰਗ ਨਾਲ ਮਨਾਇਆ ਜਾ ਰਿਹਾ। ਬਹੁਤ ਹੀ ਆਪਣਾ ਜੋ ਵੀ ਪ੍ਰਸ਼ਾਸਨ ਦਾ ਸਾਨੂੰ ਪੂਰਾ ਸਹਿਯੋਗ ਹੈ ਅਤੇ ਅਸੀਂ ਜਿਹੜਾ ਪਬਲਿਕ ਦਾ ਪੂਰਾ ਧਿਆਨ ਰੱਖਿਆ ਹੋਇਆ। ਕੈਮਰੇ 50 ਕੈਮਰੇ ਇੱਥੇ ਲਾਏ ਗਏ ਨੇ ਔਰ ਫਾਇਰ ਦਾ ਵੀ ਪੂਰਾ ਇੰਤਜ਼ਾਮ ਹੈ, ਸਿਲੰਡਰ ਵਗੈਰਾ ਲੈ ਕੇ ਰੱਖੇ ਗਏ ਨੇ। ਤੇ ਦੂਜਾ ਅਸੀਂ ਜੇ ਪੂਰੇ ਭਾਰਤ ਵਿੱਚੋਂ, ਖਾਸ ਕਰ ਗੁਜਰਾਤ ਵਿੱਚੋਂ ਇਹ ਜਿਹੜੇ ਆ ਤਿੰਨ ਚਾਰ ਝੂਲੇ, ਬਹੁਤ ਹੀ ਪਬਲਿਕ ਜਿਹੜੀ ਹੈ ਬਹੁਤ ਹੀ ਅੱਛੇ ਢੰਗ ਨਾਲ ਇੱਥੇ ਝੂਲੇ ਲੈਣ ਆਈ ਹੋਈ ਹੈ ਅਤੇ ਹੋਰ ਵੀ ਜਿਹੜੇ ਝੂਲੇ ਅਸੀਂ ਲਾਏ ਨੇ ਦੇਖਣ ਯੋਗ ਹੈ ਔਰ ਮਨੋਰੰਜਨ ਦੇ ਕਈ ਸਾਧਨ। ਇੱਕ ਉੜੀਸਾ ਤੋਂ ਅਸੀਂ ਐਨੀਮਲ ਰੋਬੋਟ ਲੈ ਕੇ ਆਂਦਾ ਹੋਇਆ, ਉਹ ਵੀ ਸਾਡਾ ਬਹੁਤ ਹੀ ਅੱਛੇ ਢੰਗ ਨਾਲ ਇੱਥੇ ਬਹੁਤ ਹੀ ਚੰਗਾ ਇੱਥੇ ਆਪਣਾ ਜਿਹੜਾ ਹੈ ਮਨੋਰੰਜਨ ਲੋਕਾਂ ਦਾ, ਬੱਚਿਆਂ ਦਾ ਉਹ ਕੀਤਾ ਜਾ ਰਿਹਾ ਹੈ।
ਸਭ ਤੋਂ ਪਹਿਲਾਂ ਮੈਂ ਸਾਰਿਆਂ ਨੂੰ ਜੀ ਆਇਆਂ ਕਰਦਾ, ਸਾਰੇ ਪ੍ਰੈਸ ਵਾਲਿਆਂ ਨੂੰ, ਮੇਨ ਕਰਕੇ ਖਾਸ ਆਪਣੇ ਦਾਨਵ ਜੀ, ਵਿਜੇ ਦਾਨਵ ਜੀ ਦਾ ਬਹੁਤ ਧੰਨਵਾਦ ਕਰਦਾ ਜਿਹੜੇ ਸਾਡੇ ਇੱਕ ਸੱਦੇ ਦੇ ਇੱਥੇ ਪਹੁੰਚੇ ਆ। ਇਹ ਸਾਡੇ ਪਰਿਵਾਰ ਦਾ ਬਹੁਤ ਵੱਡਾ ਹਿੱਸਾ ਵਾ। ਤੇ ਇਸ ਵਾਰ ਮੇਲਾ ਬੜੀ ਧੂਮਧਾਮ ਨਾਲ ਮਨਾਇਆ ਜਾ ਰਿਹਾ। ਕੁਝ ਝੂਲੇ ਨਵੇਂ ਲਿਆਂਦੇ ਆ ਕਿ ਜਿਹੜੇ ਬੱਚਿਆਂ ਦੇ ਵਧੀਆ ਦੇਖਣ ਦਾ ਕੇਂਦਰ ਹੋਊਗਾ, ਵਧੀਆ ਇੰਜੋਏ ਕਰਨਗੇ ਬੱਚੇ। ਤੇ ਸਿਕਿਉਰਿਟੀ ਦਾ ਪੂਰਾ ਧਿਆਨ ਰੱਖਿਆ ਗਿਆ ਵਾ ਤੇ ਹਰ ਚੀਜ਼ ਪੱਖੋਂ ਕੈਮਰਿਆਂ ਦੀ ਸਿਕਿਉਰਿਟੀ ਕੀਤੀ ਗਈ ਹੈ, ਵੈਸੇ ਸਿਕਿਉਰਿਟੀ ਰੱਖੀ ਗਈ ਹੈ, ਫਾਇਰ ਦਾ ਪੂਰਾ ਇੰਤਜ਼ਾਮ ਕੀਤਾ ਗਿਆ ਹੋਇਆ, ਪ੍ਰਸ਼ਾਸਨ ਪੂਰਾ ਸਾਡੇ ਨਾਲ ਆ। ਇਸ ਕਰਕੇ ਤੁਹਾਨੂੰ ਕਿਸੇ ਵੀ ਪ੍ਰਕਾਰ ਦੀ ਕੋਈ ਤੰਗੀ ਨਹੀਂ ਆਊਗੀ। ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਹੈ ਕਿ ਆਪਣੇ ਪਰਿਵਾਰ ਸਮੇਤ ਆਓ, ਇੱਥੇ ਤੁਹਾਨੂੰ ਹਰ ਚੀਜ਼, ਹਰ ਸੁਵਿਧਾ ਮਿਲੂਗੀ।
ਸਰ, ਟਾਈਮਿੰਗ ਕਿੰਨੀ ਰੱਖੀ ਗਈ ਜੀ ਮੇਲੇ ਦੀ?
ਟਾਈਮਿੰਗ ਰੱਖੀ ਸਰ, ਜਿੱਦਾਂ ਦੁਪਹਿਰ ਵੇਲੇ ਆ, ਦੁਪਹਿਰ 4 ਵਜੇ ਤੋਂ ਲੈ ਕੇ 11:30 ਵਜੇ ਤੱਕ ਸਾਡੇ ਕੋਲ ਪਰਮਿਸ਼ਨ ਹੈ ਇਹਦੀ। 11:30 ਵਜੇ ਤੱਕ ਮੇਲਾ ਚੱਲੂਗਾ ਜੀ।
ਦਾਨਵ ਜੀ ਆਏ ਨੇ, ਕੀ ਕਹਿਣਾ ਚਾਹ ਰਹੇ ਉਹਨਾਂ ਦਾ?
ਦਾਨਵ ਜੀ ਦੇ ਅਸੀਂ ਬਹੁਤ ਆਭਾਰੀ ਆ, ਸਾਡਾ ਪਰਿਵਾਰ ਹੈ ਜੀ ਇਹ। ਅਸੀਂ ਬੱਚੇ ਇਹਨਾਂ ਦੇ, ਸ਼ੁਰੂ ਤੋਂ ਇਹਨਾਂ ਦੇ ਹੱਥਾਂ ਵਿੱਚ ਹੀ ਖੇਲੇ ਆ ਰਹੇ ਆ, ਇਹਨਾਂ ਦੇ ਨਿਯਮਾਂ ਤੇ ਹੀ ਚੱਲਦੇ ਆ ਰਹੇ ਆ। ਇਹੀ ਵਜ੍ਹਾ ਕਰਕੇ ਹੈ ਕਿ ਅੱਜ ਅਸੀਂ ਠੇਕੇਦਾਰ ਬਣ ਚੁੱਕੇ ਇੱਥੇ। ਅਸੀਂ ਦੋ ਜਣੇ ਆ ਜਿਹੜੇ, ਇੱਕ ਅਸ਼ੋਕ ਸਰਦਵਾਲ ਜੀ ਤੇ ਮੇਰੇ ਫਾਦਰ ਹੈਗੇ ਕਮਲ ਰਾਜ ਬੈਂਸ ਜੀ। ਇਸ ਟਾਈਮ ਇਹ ਦੋਨੋਂ ਪਾਰਟਨਰ ਆ ਜੀ ਤੇ ਇਹਨਾਂ ਦੀ ਬਦੌਲਤ ਹੈ, ਇਹਨਾਂ ਦਾ ਆਸ਼ੀਰਵਾਦ ਆ ਦਾਨਵ ਸਾਹਿਬ ਦਾ, ਇਹਨਾਂ ਦੇ ਕੀਤੇ ਕਰਮਾਂ ਦੇ ਨਾਲ ਅਸੀਂ ਅੱਜ ਤੱਕ ਇੱਥੇ ਪਹੁੰਚ ਸਕੇ ਆ। ਸਾਰਿਆਂ ਦਾ ਆਏਗਾ ਤੁਹਾਡਾ, ਜਿੰਨੇ ਮੇਰੀ ਮੀਡੀਆ ਵਾ, ਸਾਰਿਆਂ ਨੂੰ ਹੱਥ ਜੋੜ ਕੇ ਤੁਹਾਡਾ ਆਏ ਦਾ ਬਹੁਤ ਬਹੁਤ ਧੰਨਵਾਦ।